ਕੀ ਨਾਂ ਪ੍ਰਧਾਨ ਜੀ ਆਪਣੇ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ।
ਤੇ ਕੀ ਮਸਲਾ ਹੈ ਜੀ ਅੱਜ ਜਿਹੜੇ ਪ੍ਰੈਸ ਕਾਨਫਰੰਸ ਕਰ ਰਹੇ, ਕੀ ਮਾਮਲਾ ਹੈ ਜੀ ਸਰ?
ਵੇਖੋ, ਲੋਕਾਂ ਨੇ ਬਦਲਾਅ ਬਦਲਾਅ ਕਰਕੇ ਤੇ ਇੱਕ ਵੱਡੀ ਕਿਰਨ ਫੁੱਟੀ ਸੀ ਕਿ ਜਿਹੜੀ bhagwant mann ਸਰਕਾਰ ਆ ਇਹ ਕਿਸਾਨ ਦੇ ਤੇ ਮਜ਼ਦੂਰ ਦੇ ਹਿੱਤਾਂ ਦੇ ਵਿੱਚ ਆਊਗੀ, ਜਿਹਦਾ ਪੱਖ ਜਿਹੜਾ ਸਾਹਮਣੇ ਖੁੱਲ ਕੇ ਆ ਗਿਆ ਵਾ। ਤੇ ਜਿਹੜੀ ਤਾਜ਼ਾ ਖਬਰ ਆ ਕਿ ਅਚਾਨਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਗੱਲ ਕਹਿੰਦੀ ਵੀ ਅੱਗ ਨਹੀਂ ਲਾਉਣੀ ਚਾਹੀਦੀ ਕਿਉਂਕਿ ਰੁੱਖਾਂ ਦਾ ਨੁਕਸਾਨ ਹੁੰਦਾ ਹੈ, ਬਹੁਤ ਜੀਵ ਜੰਤੂ ਸੜਦੇ ਆ, ਪਰ ਫਿਰ ਵੀ ਕਿਸਾਨ ਦੀ ਮਜਬੂਰੀ ਦਾ ਕਾਰਨ ਜਿਹੜੀ ਅੱਗ ਲੱਗੀ ਆ ਉਹਦੇ ਤੇ ਜੋ ਪੰਜਾਬ ਸਰਕਾਰ ਨੇ ਫੈਸਲਾ ਲਿਆ ਵਾ, ਅਸੀਂ ਉਹਦਾ ਤਿੱਖਾ ਵਿਰੋਧ ਕਰਾਂਗੇ ਕਿ ਕਿਸਾਨਾਂ ਦੀਆਂ ਪੈਲੀਆਂ ਦਾ ਸਰਵਾ ਕਰਕੇ ਤੇ ਉਹਨਾਂ ਨੂੰ ਮੁਆਵਜ਼ਾ ਪਾਇਆ ਜਾਵੇ, ਉਹਨਾਂ ਦੇ ਪਰਚੇ ਕੀਤੇ ਜਿਨ੍ਹਾਂ ਦੀਆਂ ਪੈਲੀਆਂ ਨੂੰ ਅਚਾਨਕ ਨਾੜ ਦੇ ਸਾੜਿਆ ਗਿਆ ਵਾ। ਪਰ ਇੱਥੇ ਇਹ ਨਹੀਂ ਕਿਤੇ ਅਜੇ ਤੱਕ ਕੋਈ ਬਿਆਨ ਆਇਆ ਕਿ ਕਿਸਾਨ ਦੀ ਜਿਹੜੀ ਕਣਕ ਆ ਉਹ ਦਸ ਕੁਇੰਟਲ ਤੋਂ ਲੈ ਕੇ ਤੇ ਤੇਰਾਂ ਕੁਇੰਟਲ ਤੱਕ ਰਹਿ ਗਈ ਆ, ਉਹ ਕਿਤੇ ਵੀ ਬਿਆਨ ਨਹੀਂ ਹੈਗਾ ਕਿ ਇਹਨੂੰ ਹਜ਼ਾਰ ਰੁਪਈਆ ਕੁਇੰਟਲ ਬੋਨਸ, ਚਾਹੇ ਪੰਦਰਾਂ ਸੌ ਰੁਪਈਆ ਕੁਇੰਟਲ ਬੋਨਸ, ਚਾਹੇ ਪੰਜ ਸੌ ਰੁਪਈਆ ਕੁਇੰਟਲ ਬੋਨਸ ਕੋਈ ਨੂੰ ਦਿੱਤਾ, ਉਹ ਕਿਤੇ ਵੀ ਖਬਰ ਨਹੀਂ ਹੈਗੀ। ਪਰ bhagwant mann ਵੱਲੋਂ ਪਰਚਿਆਂ ਦੀ ਫਟਾਫਟ ਤਿਆਰੀ ਹੋ ਗਈ ਆ। ਇਹ ਸਰਕਾਰ ਜਿਹੜੀ ਆ ਇਹਦੀ ਤਿੱਖੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਆ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਹੋਣ ਦੇ ਨਾਂ ਤੇ ਇਹ ਕਿਸੇ ਵੀ ਕਿਸਾਨ ਤੇ ਅੱਗ ਦੇ ਕਾਰਨ ਪਰਚਾ ਕੀਤਾ ਤੇ ਅਸੀਂ ਉਹ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਤੇ ਅਸੀਂ ਕੋਰ ਕਮੇਟੀ ਨਾਲ, ਸੂਬਾ ਕਮੇਟੀ ਨਾਲ ਮੀਟਿੰਗ ਕਰਕੇ ਕੱਲ੍ਹ ਤੋਂ ਹੀ ਵੱਡੇ ਐਕਸ਼ਨ ਜਿਹੜੇ ਉਹ ਕਰਾਂਗੇ।
ਜੀ ਤੁਹਾਨੂੰ ਕਿਵੇਂ ਪਤਾ ਕਿ ਜਿਹੜੇ ਪੰਜ- ਭਗਵੰਤ ਮਾਨ ਸਰਕਾਰ ਨੇ ਇਹ ਐਕਸ਼ਨ ਲਿਆ ਵਾ? ਕੀ ਤੁਹਾਡੇ ਕੋਲ ਕੀ ਕੋਈ ਚਿੱਠੀ ਵਗੈਰਾ ਜਾਂ ਕੁਝ ਪਹੁੰਚਿਆ?
ਦੇਖੋ, ਪੰਜਾਬ ਸਰਕਾਰ ਨੇ ਜਿਹੜੀਆਂ ਚਿੱਠੀਆਂ ਵਾ ਉਹ ਡੀਸੀਆਂ ਨੂੰ ਕੱਢੀਆਂ ਵਾ ਤੇ ਡੀਸੀ ਵੱਲੋਂ ਚਿੱਠੀਆਂ ਜਿਹੜੀਆਂ ਉਹ ਪ੍ਰੋਪਰ ਪਟਵਾਰੀਆਂ ਕੋਲ, ਕਾਨੂੰਗੋਆਂ ਕੋਲ ਆ ਚੁੱਕੀਆਂ ਵਾ, ਤਹਿਸੀਲਦਾਰਾਂ ਕੋਲ ਵੀ ਆ ਚੁੱਕੀਆਂ ਵਾ ਚਿੱਠੀਆਂ ਕਿ ਖੇਤੀਬਾੜੀ ਮਹਿਕਮੇ ਨੂੰ ਲੈ ਕੇ ਦਿਓ, ਖੇਤੀਬਾੜੀ ਮਹਿਕਮਾ ਜਿਹੜਾ ਉਹ ਸੈਂਟਰ ਨਾਲ ਸਰਵਾ ਕਰਕੇ ਤੇ ਜੜ ਦੀ ਜਿਹੜੀ ਨਿਸ਼ਾਨਦੇਹੀ ਕਰਕੇ ਦੇਵੇ ਤੇ ਉੱਤੇ ਪਰਚਾ ਕਰੋ।
ਅੱਛਾ। ਤੇ ਇੱਕ ਪ੍ਰਧਾਨ ਜੀ ਤੁਹਾਨੂੰ ਇਹ ਵੀ ਪੁੱਛਣਾ ਚਾਹਾਂਗਾ ਕਿ ਜਿਵੇਂ ਸੜਕਾਂ ਦੇ ਕਿਨਾਰੇ ਜਿਵੇਂ ਕਿਸਾਨਾਂ ਵੱਲੋਂ ਅੱਗ ਲਾਈ ਜਾਂਦੀ ਨਾੜ ਨੂੰ, ਉਹਦੇ ਨਾਲ ਕਈ ਵੱਡੇ ਹਾਦਸੇ, ਜਿਵੇਂ ਪਿੱਛੇ ਜਿਹੇ ਵੀ ਇੱਕ ਬੱਚਿਆਂ ਦੀ ਭਰੀ ਗੱਡੀ ਨੂੰ ਹੀ ਅੱਗ ਲੱਗ ਗਈ ਸੀ, ਕਿ ਆਪਾਂ ਨੂੰ ਨਹੀਂ ਜਾਪਦਾ ਕਿ ਇਹ ਐਸਾ ਕਿਸਾਨ ਨੂੰ ਵੀ ਕਰਨਾ ਗਲਤ ਹੈ?
ਇਹ ਤਾਂ ਗੱਲ ਨਿੰਦਣਯੋਗ ਆ ਕਿ ਜਿਹੜਾ ਜ਼ਿੰਦਗੀ ਉਹ ਵਾਰ-ਵਾਰ ਨਹੀਂ ਮਿਲਦੀ, ਵੱਡਾ ਨੁਕਸਾਨ ਹੋ ਜਾਣਾ ਜਿਹੜਾ ਉਹ ਬਹੁਤ ਘਾਟੇ ਦੀ ਗੱਲ ਹੋਈ ਆ। ਉਹਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਅਸੀਂ ਤਾਂ ਕਿਸੇ ਨੂੰ ਨਹੀਂ ਕਹਿੰਦੇ ਵੀ ਅੱਗ ਲਾਓ, ਪਰ ਇੱਕ ਇਹੋ ਜਿਹੀ ਗੱਲ ਬਣ ਚੁੱਕੀ ਆ ਕਿ ਕਿਸਾਨ ਦੀ ਮਜਬੂਰੀ ਬਣ ਗਈ ਆ ਕਿ ਉਹਦੇ ਕੋਲ ਹੀ ਕੁਝ ਨਹੀਂ ਹੈਗਾ। ਡੀਜ਼ਲ ਇੰਨਾ ਮਹਿੰਗਾ ਹੋ ਗਿਆ, ਰੋਜ਼ ਵਧੀ ਜਾਂਦਾ, ਰੋਜ਼ ਵਧੀ ਜਾਂਦਾ, ਉਹਦਾ ਕੋਈ ਜੰਤਰ ਨਹੀਂ ਹੈਗਾ, ਬੱਤੀ ਆ। ਹੁਣ ਨਾੜ ਕਿਸਾਨ ਨੇ ਰੱਖਣਾ ਵਾ, ਉਹਨੂੰ ਗਾਲਣਾ, ਉਹਦੇ ਲਈ ਪਾਣੀ ਚਾਹੀਦਾ। ਹੁਣ ਬੱਤੀ ਜਿਹੜੀ ਆ ਉਹ ਭਗਵੰਤ ਮਾਨ ਸਰਕਾਰ ਨਹੀਂ ਦੇ ਰਹੀ। ਉਲਟਾ ਜੇ ਝੋਨੇ ਦਾ ਪੈੜੀ ਸੀ ਆਉਣ ਵਾਲਾ ਵਾ, ਉਹਦੇ ਸਾਡਾ ਵੱਡਾ ਹਮਲਾ ਕਰਤਾ ਕਿ ਛੱਬੀ ਤਰੀਕ ਨੂੰ ਝੋਨਾ ਲੱਗੂਗਾ। ਹੁਣ ਛੱਬੀ ਨੂੰ ਲੱਗਾ ਜਿਹੜਾ ਝੋਨਾ ਜਿਹੜਾ ਵਾ ਉਹ ਕਾਮਯਾਬ ਹੀ ਨਹੀਂ ਹੋਣਾ, ਅੱਗੇ ਨਵੀਂ ਆਈ ਨਹੀਂ ਆ। ਇਹ ਜਿਹੜੀਆਂ ਭਗਵੰਤ ਮਾਨ ਸਰਕਾਰ ਦੀਆਂ ਤਿੰਨ ਚਾਰ ਪਾਲਿਸੀਆਂ ਵਾ, ਇਹ ਕਿਸਾਨਾਂ ਦੇ ਮਜ਼ਦੂਰਾਂ ਦੇ ਵਿਰੁੱਧ ਆ ਤੇ ਇਹਨਾਂ ਦਾ ਜਿਹੜਾ ਵਿਰੋਧ ਉਹ ਅਸੀਂ ਕਰਾਂਗੇ। ਝੋਨਾ ਵੀ ਅਸੀਂ ਦਸ ਤਰੀਕ ਨੂੰ ਲਾਵਾਂਗੇ ਲੱਗਾ ਹੈ ਝੋਨਾ, ਭਗਵੰਤ ਮਾਨ ਸਰਕਾਰ ਨੂੰ ਨਹੀਂ ਵਾਹੁਣ ਦਿਆਂਗੇ। ਠੀਕ ਹੈ, ਪਾਣੀ ਦੀ ਕਿੱਲਤ ਆ, ਸਾਡੀਆਂ ਨਹਿਰਾਂ ਵਾ, ਉਹ ਚਲਾਉਣ ਦੇਣ ਪਾਣੀ ਸਾਨੂੰ, ਇਹ ਧਰਤੀ ਦਾ ਪਾਣੀ ਕਿਹੜੇ ਖੁਸ਼ ਹੀ ਨਹੀਂ ਗੇ, ਪਰ ਉਹ ਪ੍ਰਬੰਧ ਜਿਹੜਾ ਉਹ ਬਿਲਕੁਲ ਖੋਖਲਾ ਹੋ ਚੁੱਕਾ ਵਾ। ਕਾਗਜ਼ਾਂ ਦੇ ਵਿੱਚ ਨਹਿਰਾਂ ਜਿਹੜੀਆਂ ਉਹ ਚੱਲ ਰਹੀਆਂ ਵਾ, ਪਰ ਪ੍ਰੋਪਰ ਟੇਲਾਂ ਦੇ ਪਾਣੀ ਕਿਤੇ ਨਹੀਂ।